ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਚੱਲੇ ਸੀ Pendu Tabbar ਦੇ ਫਿਲਮ ਦੇ ਸ਼ੂਟ ਤੇ। ਮੇਰੇ ਨਾਲ ਆ ਜਾਗਰ। ਉਹ ਜਾਗਰ, ਆ ਜਾ ਹੁਣ।
ਆ ਗਿਆ ਜੀ, ਆ ਗਿਆ।
ਹੁਣ ਕੀ ਤੂੰ ਮੁੱਛਾਂ ਨੂੰ ਫਿਕਸ ਲਾਈ ਜਾਨਾ? ਹਾਂਜੀ।
ਹੋਰ ਹੁਣ ਸ਼ੂਟ ਤੇ ਚੱਲੇ ਆ।
ਇਹ ਜਾਗਰ ਅਮਲੀ।
ਤੇ ਫਿਕਸ ਤਾਂ ਕਰਨਾ ਹੀ ਹੈ ਜੀ। ਤੇ ਤੁਹਾਡੇ ਸਾਹਮਣੇ ਅਸੀਂ, ਮੈਂ, ਜਾਗਰ ਤੇ ਛਿੰਦੋ, ਅਸੀਂ ਨਵੀਂ ਫਿਲਮ ਸ਼ੂਟ ਕਰਨ ਜਾ ਰਹੇ ਹਾਂ। ਤੇ ਬਸ ਅਸੀਂ ਸ਼ੂਟ ਤੇ ਚੱਲੇ ਸੀ ਤੇ ਤੁਹਾਨੂੰ ਖਬਰ ਦੇ ਰਹੇ ਹਾਂ। ਬਹੁਤ ਦਿਨਾਂ ਤੋਂ ਸਾਡੀ ਕੋਈ ਫਿਲਮ ਨਹੀਂ ਆਈ ਸੀ, ਇਸ ਕਰਕੇ ਤੁਹਾਡੇ ਲਈ ਬਹੁਤ ਵਧੀਆ ਹਾਸੇ ਤੇ ਮਖੌਲ ਵਾਲੀ ਫਿਲਮ ਲੈ ਕੇ ਆ ਰਹੇ ਹਾਂ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਤਾਂ ਕਿ ਤੁਹਾਨੂੰ ਅਸੀਂ ਆਉਣ ਵਾਲੀ ਫਿਲਮ ਤੁਹਾਡੇ ਲਈ ਆ ਕੇ ਲੈ ਕੇ ਆ ਰਹੇ ਹਾਂ।
ਹਾਂਜੀ।
ਤੇ ਓਕੇ ਜੀ, ਬੈਸਟ ਆਫ ਲੱਕ। ਹੁਣ ਅਸੀਂ ਜਾ ਰਹੇ ਹਾਂ ਤੇ ਤੁਹਾਨੂੰ ਕੱਲ੍ਹ ਨੂੰ ਜਿਹੜੀ ਸਾਡੀ ਨਵੀਂ ਫਿਲਮ ਆ ਤੇ ਸਾਡੇ ਚੈਨਲ 'ਤੇ ਆ ਰਹੀ ਹੈ, ਉਸ ਨੂੰ ਵੱਧ ਤੋਂ ਵੱਧ ਲਾਈਕ ਤੇ ਸਬਸਕ੍ਰਾਈਬ ਕਰਨਾ। Best of luck.
Subscribe ਨਹੀਂ ਹੁੰਦਾ, ਸਬਸਕ੍ਰਾਈਬ ਹੁੰਦਾ।
ਓਕੇ, ਆ ਜਾਓ ਮੈਡਮ ਜੀ। ਓਕੇ ਓਕੇ, ਆ ਜਾਓ ਜੀ।
ਓਕੇ ਓਕੇ ਜੀ, ਬਾਏ, ਫਿਰ ਮਿਲਦੇ।